ਉਹ ਜਿਹੜਾ ਅਸਲ 'ਚ ਉਹ ਮੋਢੀ ਨੰਦ ਹੈਗਾ ਜੀ, ਜਿਹਨੇ ਕੱਲ ਕਾਪਾ ਕੱਢਿਆ ਘਰੋਂ, ਕਾਪਾ ਮਾਰਨ ਲੱਗਿਆ, ਫਿਰ ਬਾਸਟੋਲ ਚੱਕੀ ਉਹਨੇ, ਉਹ ਮਾਰਨ ਲੱਗਿਆ ਜੀ।
ਛਾਤੀ ਤੇ ਹੱਥ ਮਾਰਦਾ।
ਉਹਨੂੰ ਨਾਲ ਹੀ ਜ਼ਰੂਰ ਰੱਖਣਾ ਸੀ।
ਰਜਿੰਦਰ ਸਿੰਘ।
ਉਹਨੂੰ ਪੁਲਿਸ ਨੇ ਅਰੈਸਟ ਕੀਤਾ ਜੀ?
ਨਹੀਂ ਕੀਤਾ ਨਹੀਂ ਉਹਨਾਂ ਨੇ, ਪਰਚੇ ਵੀ ਨਹੀਂ ਰੱਖਿਆ ਜੀ ਉਹਨਾਂ।
ਮੇਨ ਬੰਦਾ ਉਹ।
ਮੇਨ ਬੰਦਾ ਉਹ।
ਕਹਿੰਦਾ ਥਾਣਾ ਹੀ ਮੇਰਾ ਸਾਰਾ।
ਹਾਂਜੀ, ਉਹ ਕਹਿੰਦਾ ਮੇਰਾ ਤਾਂ ਪੁਲਿਸ ਸਾਰੀ ਖਰੀਦੀ ਹੋਈ ਹੈ ਜੀ।
ਕੌਣ ਕਹਿੰਦਾ ਸੀ ਜੀ?
ਰਜਿੰਦਰ ਸਿੰਘ ਜਿਹੜਾ।
ਅੱਛਾ, ਉਹ ਕੀ ਲੱਗਦਾ ਉਹਨਾਂ ਦਾ?
ਉਹਨਾਂ ਦਾ ਵੀ ਯਾਰ ਦੋਸਤ ਹੀ ਹੈਗਾ ਸੀ ਮੁੰਡੇ ਦਾ ਜੀ।
ਅੱਛਾ ਜੀ।
ਪ੍ਰਾਹੁਣੇ ਦਾ। ਕੁੜੀ ਨੂੰ ਪਹਿਲਾਂ ਵੀ ਪਰੇਸ਼ਾਨ, ਤੰਗ ਪਰੇਸ਼ਾਨ ਕਰਦੇ ਸੀ, ਕੁੱਟ ਮਾਰ ਉਹਨਾਂ ਨੇ ਕੱਲ ਤਾਂ ਅਸਲ ਵਿੱਚ ਪੂਰੀ ਕੀਤੀ ਹੈ, ਉਹਦਾ ਗਲਾ ਦਬਾ ਕੇ ਤੇ ਮਾਰ ਕੇ ਤੇ ਬਾਅਦ 'ਚ ਸਾਨੂੰ ਫੋਨ ਕੀਤਾ ਜੀ। ਠੀਕ ਹੈ ਜੀ, ਅਸੀਂ ਪ੍ਰਸ਼ਾਸਨ ਤੋਂ ਇਹ ਕਹਿੰਦੇ ਆ ਵੀ ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੇ ਦੋਸ਼ੀ ਰਹਿੰਦੇ ਨੇ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਜੀ। ਸਾਡੀ ਜਾਨ ਨੂੰ ਵੀ ਖਤਰਾ ਹੈ ਜੀ।
ਹਾਂਜੀ ਭੈਣ ਜੀ, ਕੀ ਨਾਮ ਜੀ?
ਮੇਰਾ ਨਾਮ ਚਰਨਜੀਤ ਕੌਰ।
ਕੀ ਗੱਲਬਾਤ ਕੀ ਹੋਈ ਆ?
ਕੱਲ ਵੀਰੇ ਉੱਥੇ ਜਦੋਂ ਸਾਨੂੰ ਪਤਾ ਲੱਗਿਆ ਸੀ ਵੀ ਕੁੜੀ ਦੀ ਮੌਤ ਹੋ ਗਈ ਹੈ ਤੇ ਅਸੀਂ ਉੱਥੇ ਸਾਰਾ ਪਰਿਵਾਰ ਪਹੁੰਚੇ ਸੀਗੇ। ਜਦੋਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਲੱਗੇ ਤੇ ਸਾਡੇ ਉਹ ਵੀ ਸਾਡੇ ਨਾਲ ਲੜਾਈ ਕਰਨ ਲੱਗ ਗਏ। ਅਸੀਂ ਉਹ ਵੀ ਬਹੁਤ ਜ਼ਿਆਦਾ ਸਾਡੇ ਵੀ ਉਹ ਮੁੰਡੇ ਉਹਨਾਂ ਦੇ ਖੜੇ ਸੀਗੇ, ਸਾਡੇ ਹੱਥੋਂ ਪਾਈ ਹੋ ਗਏ, ਸਾਡੇ ਗਲ ਪੈ ਗਏ। ਜਦੋਂ ਅਸੀਂ ਉਹਨਾਂ ਨੂੰ ਛਡਾਉਣ ਲੱਗੇ, ਉਹ ਇਹਨਾਂ ਦੀ ਕੁੜੀ ਛੋਟੀ ਨੂੰ ਮਾਰਨ ਲੱਗੇ ਸੀਗੇ। ਜਦੋਂ ਮੈਂ ਉਸ ਕੁੜੀ ਨੂੰ ਛਡਾਉਣ ਲੱਗੀ, ਉਸ ਮੁੰਡੇ ਨੇ ਵੀ ਉਹ ਮੇਰੇ ਗਲ ਪੈ ਗਿਆ। ਉਹਦਾ ਨਾਂ ਜਿੰਦਰ ਸੀਗਾ, ਉਸ ਨੇ ਮੇਰੇ ਮਾਰਿਆ ਅੱਖ ਦੇ ਉੱਤੇ ਵੀ ਮੁੱਕਾ ਮਾਰਿਆ ਜ਼ੋਰ ਦੀ। ਹਾਂਜੀ, ਤੇ ਵੀ ਮੇਰੇ ਬਹੁਤ ਜ਼ਿਆਦਾ ਉਦੋਂ ਪੇਨ ਹੋਣ ਲੱਗ ਗਈ ਸੀ। ਮੈਨੂੰ ਤਾਂ ਕੋਈ ਪਤਾ ਨਹੀਂ ਲੱਗਿਆ, ਮੈਂ ਇੱਕ ਹਿਸਾਬ ਤੇ ਵੀ ਮੈਂ ਤਾਂ ਬੇਹੋਸ਼ ਹੀ ਹੋ ਗਈ ਸੀ।
ਤੁਸੀਂ ਕਿਹੜੀ ਲੜਕੀ ਨੂੰ ਛੁਡਾਉਣ ਗਏ ਸੀ?
ਅਸੀਂ ਜਦੋਂ ਉਸ ਦੀ ਛੋਟੀ ਭੈਣ ਨੂੰ ਮਾਰਨ ਲੱਗੇ ਸੀਗੇ।
ਅੱਛਾ।
ਉਹਦੀ ਛੋਟੀ ਭੈਣ ਦਾ ਨਾਂ ਜੀਤ ਕੌਰ ਹੈ। ਜਦੋਂ ਉਸ ਨੂੰ ਮਾਰਨ ਲੱਗਿਆ ਮਨਜੀਤ ਕੌਰ ਨੂੰ, ਤੇ ਮੈਂ ਉਹਨੂੰ ਛਡਾਉਣ ਲੱਗੀ, ਉਸ ਮੁੰਡੇ ਨੇ ਮੇਰੇ ਬਾਂਹ ਤੋਂ ਫੜ ਕੇ ਮੈਨੂੰ ਮਾਰਿਆ।
ਕਿਹਦੇ ਘਰ ਗਏ ਸੀ ਤੇ ਕੀ ਮਾਮਲਾ ਕੀ ਸੀਗਾ?
ਮਾਮਲਾ ਇਹ ਸੀਗਾ ਵੀਰੇ ਵੀ ਉਹਦੇ ਮੁੰਡੇ ਦੇ ਨਾਮ ਸੁਖਵਿੰਦਰ ਸਿੰਘ, ਉਹਦਾ ਨਾਮ ਹੈ ਜਸਵਿੰਦਰ ਸਿੰਘ, ਉਹਨਾਂ ਦੇ ਘਰ ਅਸੀਂ ਗਏ ਸੀ। ਉਹ ਵੀ ਸਾਡੀ ਜਿਹੜੀ ਕੁੜੀ ਸੀਗੀ, ਉਹਦੀ ਡੈਥ ਹੋ ਗਈ ਸੀ ਉੱਥੇ, ਤੇ ਅਸੀਂ ਉਹਨਾਂ ਦੇ ਘਰ ਗਏ ਸੀਗੇ। ਅਸੀਂ ਇੱਧਰੋਂ, ਮੈਂ ਕਰਸ਼ੈਦਪੁਰੇ ਤੋਂ ਮੈਂਬਰ ਪੰਚਾਇਤ ਆ ਤੇ ਜਦੋਂ ਸਾਨੂੰ ਨਾਲ ਲੈ ਕੇ ਗਏ ਸੀ, ਅਸੀਂ ਉੱਥੇ ਸਾਰੀ ਗੱਲਬਾਤ ਦਾ ਵੀ ਪਤਾ ਕੀਤਾ ਵੀ ਕੀ ਗੱਲ ਹੈ।
ਜੀ।
ਸਾਡੇ ਨਾਲ ਗੱਲ ਕਰਨ ਦੇ ਬਜਾਏ ਉਹ ਸਾਡੇ ਨਾਲ ਲੜਨ ਲੱਗ ਗਏ ਸਾਰੇ।
ਤੁਸੀਂ ਵੀ ਪੁਲਿਸ ਨੂੰ ਕੰਪਲੇਂਟ ਕੀਤੀ ਆ?
ਹਾਂਜੀ, ਕੱਲ ਅਸੀਂ ਉੱਥੇ ਵੀ ਸਿੰਧਵਾਂ ਬੇਟ ਥਾਣੇ ਗਏ ਸੀ। ਉਹਨਾਂ ਥਾਣੇ ਵਾਲਿਆਂ ਨੇ ਸਾਡੇ ਵੀ ਇੱਧਰ ਕਹਿੰਦੇ ਵੀ ਤੁਹਾਡਾ ਮਹਿਤਪੁਰ ਥਾਣਾ ਹੈਗਾ, ਇਹਨਾਂ ਦਾ ਜਲੰਧਰ ਜ਼ਿਲ੍ਹਾ ਲੱਗਦਾ ਹੈ। ਅਸੀਂ ਫਿਰ ਉੱਥੇ ਸਾਰੀ ਗੱਲਬਾਤ ਕੀਤੀ। ਉਹ ਉਹਨੇ ਚਿਰ ਨੂੰ ਜਦ ਤੱਕ ਵੀ ਜੇ ਅਜੇ ਸਾਡੇ ਵੀ ਉਹਨਾਂ ਨੇ ਹੋਰ ਗੱਲ ਪੈਣਾ ਸੀ, ਉਹ ਜਿਹੜਾ ਜਿੰਦਰ ਮੁੰਡਾ ਸੀ, ਉਹ ਭੱਜ ਕੇ ਅੰਦਰੋਂ ਦਾਤਰ ਚੁੱਕਣ ਗਿਆ ਸੀ। ਇੰਨੀ ਦੇਰ ਤੱਕ ਮੁਲਾਜ਼ਮ ਪਹੁੰਚ ਗਏ, ਨਹੀਂ ਤਾਂ ਉੱਥੇ ਹੋਰ ਬਹੁਤ ਜ਼ਿਆਦੀਆਂ ਸੱਟਾਂ ਲੱਗਣੀਆਂ ਸੀਗੀਆਂ।
ਹੁਣ ਕੀ ਮੰਗ ਕਰਦੇ ਤੁਸੀਂ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਕੁੜੀ ਨੂੰ ਇਨਸਾਫ ਦਿੱਤਾ ਜਾਵੇ। ਜੋ ਉਹਨਾਂ ਨੇ ਸਾਡੇ ਤੇ ਸੱਟਾਂ ਮਾਰੀਆਂ ਨੇ, ਜੇ ਕੋਈ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੀ ਜਾਵੇ।
ਜਿਹੜੀ ਕੁੜੀ ਦਾ ਕਤਲ ਹੋਇਆ, ਕੀ ਮਾਮਲਾ, ਕੀ ਨਾਮ ਆ ਉਹਦਾ?
ਉਹਦਾ ਨਾਂ ਹੈਗਾ ਨਵਜੋਤ ਕੌਰ। ਹਾਂਜੀ, ਨਵਜੋਤ ਕੌਰ ਉਹਦਾ। ਇੱਕ ਕੁੜੀ ਦਾ ਨਾਮ ਨਵਜੋਤ ਕੌਰ।
ਕੀ ਨਾਮ ਹੈ ਕੁੜੀ ਦਾ? ਅੱਛਾ ਜੀ, ਬੱਚਾ ਉਹਨਾਂ ਦਾ ਕੋਈ?
ਬੱਚਾ ਉਹਦਾ 6 ਮਹੀਨਿਆਂ ਦਾ ਛੋਟਾ ਜਿਹਾ ਬੱਚਾ ਹੈਗਾ।
ਅੱਛਾ ਜੀ।
ਕੀ ਕਾਰਨ ਕੀ ਲੱਗਦਾ ਕਿ ਜਿਹੜਾ ਇਹ ਇਸ ਤਰ੍ਹਾਂ ਦਾ ਕਦਮ ਚੱਕਿਆ ਗਿਆ ਮੁੰਡੇ ਵੱਲੋਂ?
ਵੀਰੇ ਹਾਂ, ਉਹਨਾਂ ਨੇ ਵੀ ਸਾਨੂੰ ਇਦਾਂ ਲੱਗਿਆ ਜੇ ਕੱਲ ਵੀ ਅਸੀਂ ਜਾ ਕੇ ਦੇਖਿਆ ਸੀਗਾ, ਉਹਦੇ ਕੋਈ ਵੀ ਇਦਾਂ ਦਾ, ਉਹ ਕਹਿੰਦੇ ਸੀ ਵੀ ਦਵਾਈ ਪੀਤੀ ਇਹਨੇ ਕੁੜੀ ਨੇ, ਕੋਈ ਸਾਨੂੰ ਦਵਾਈ ਦਾ ਮਸਲਾ ਨਹੀਂ ਮਿਲਿਆ। ਉਹਦੇ ਜੋ ਵੀ ਗੱਲ ਸੀਗੀ, ਉਹਦੇ ਸੱਟਾਂ ਮਾਰੀਆਂ ਗਈਆਂ ਸੀ, ਉਹਦੀ ਧੌਣ ਕੁੱਟੀ ਹੋਈ ਸੀਗੀ। ਤੇ ਅਸੀਂ ਇਹੀ ਗੱਲ ਕਰਦੇ ਸੀ ਵੀ ਸਾਡੀ ਕੁੜੀ ਇਦਾਂ ਦੀ ਕਦੇ ਉਹਨਾਂ ਨੇ ਦਵਾਈ ਦਾ ਗੱਲਬਾਤ ਨਹੀਂ ਕੀਤੀ ਸੀ ਸਾਡੇ ਨਾਲ ਵੀ ਉਹ ਕਦੇ ਦਵਾਈ ਇਦਾਂ ਦਾ ਪੀ ਸਕਦੀ ਹੈ। ਸਾਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ। ਉਹਨਾਂ ਨੇ ਜੋ ਵੀ ਕੀਤਾ, ਉਹਨਾਂ ਨੇ ਘੁੱਟ ਕੇ ਮਾਰਿਆ ਹੈ। ਜਦੋਂ ਕੁੜੀ ਦੀ ਮੌਤ ਹੋ ਗਈ, ਉਦੋਂ ਉਹਨਾਂ ਨੇ ਸਾਨੂੰ ਦੱਸਿਆ, ਉਹਨਾਂ ਸਾਨੂੰ ਪਹਿਲੇ ਨਹੀਂ ਦੱਸਿਆ। ਉਹਨਾਂ ਨੂੰ ਇਹ ਡਰ ਸੀਗਾ ਜੇਕਰ ਕੁੜੀ ਵੀ ਜਿਉਂਦੀ ਕੁੜੀ ਤੇ ਪਹੁੰਚ ਗਏ ਤੇ ਕੋਈ ਕੁੜੀ ਬਿਆਨ ਨਾ ਦੇ ਜਾਵੇ।
ਪਹਿਲਾਂ ਵੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ?
ਹਾਂਜੀ, ਪਹਿਲੇ ਵੀ ਕਰਦੇ ਸੀਗੇ।
ਦਾਜ ਦੀ ਮੰਗ ਕਰਦੇ ਸੀ ਜਾਂ ਕੋਈ ਹੋਰ ਕੁਛ ਮੰਗ ਸੀਗੀ?
ਪਹਿਲੇ ਉਹ ਹਾਂ, ਦਾਜ ਦੀ ਮੰਗ ਕਰਦੇ ਸੀਗੇ, ਕਹਿੰਦੇ ਤੇਰੇ ਮੰਮੀ ਡੈਡੀ ਨੇ ਸਾਨੂੰ ਗੱਡੀ ਨਹੀਂ ਦਿੱਤੀ, ਗੱਡੀ ਦੀ ਮੰਗ ਕਰਦੇ ਸੀਗੇ। ਉਹ ਕੁੜੀ ਇਹਨਾਂ ਨੂੰ ਦੱਸਦੀ ਸੀ, ਕਈ ਵਾਰ ਦੱਸਦੀ ਸੀ, ਕਈ ਵਾਰੀ ਨਹੀਂ ਦੱਸਦੀ ਸੀ। ਉਹ ਇਸ ਗੱਲ ਤੋਂ ਡਰਦੀ ਸੀ ਕਿ ਵੀ ਮੇਰਾ ਘਰ ਨਾ ਖਰਾਬ ਹੋਵੇ। ਪਰ ਉਹਨੇ ਇਹ ਗੱਲ ਇੱਕ ਦੋ ਵਾਰੀ ਆਪਦੇ ਮੰਮੀ ਡੈਡੀ ਨੂੰ ਕੀਤੀ ਆ ਵੀ ਮੇਰੇ ਕੋਲ ਗੱਡੀ ਦੀ ਮੰਗ ਕਰਦੇ ਆ, ਮੈਨੂੰ ਦਾਜ ਕਰਕੇ ਪਰੇਸ਼ਾਨ ਕਰਦੇ ਨੇ। ਹਾਂਜੀ।
ਹਾਂਜੀ ਸਰ, ਕੀ ਮਾਮਲਾ ਜੀ ਇਹ?
ਇਹ ਕੱਲ ਸਾਨੂੰ ਇੱਕ ਫੋਨ ਆਇਆ ਉੱਥੋਂ ਪਿੰਡ ਚੋਂ ਹੀ। ਕਹਿੰਦੇ ਛੋਲਿਆਂ ਪਿੰਡ ਚੋਂ।
ਕਿਹੜੇ ਪਿੰਡ ਚੋਂ? ਅੱਛਾ ਜੀ।
ਉਹ ਕਹਿੰਦੇ ਕਿ ਇੱਦਾਂ ਕਰਕੇ ਆਪਣੇ ਇੱਕ ਇੱਥੇ ਕੁੜੀ ਨੇ ਸੁਸਾਈਡ ਕਰ ਲਿਆ ਆ।
ਹੂੰ।
ਥਾਣੇ ਸਰਕਾਰੀ ਫੋਨ 'ਤੇ ਫੋਨ ਆਇਆ।
ਹੂੰ।
ਅਸੀਂ ਫਿਰ ਉਹ ਦੇਖੇ ਗਏ, ਐਸਐਚਓ ਸਾਹਿਬ ਗਏ ਮੌਕੇ 'ਤੇ, ਅਸੀਂ ਗਏ ਆਪਣੀ ਟੀਮ ਲੈ ਕੇ ਪੂਰੀ।
ਹੂੰ। ਹੂੰ।
ਸਾਡੇ ਜਾਂਦਿਆਂ ਨੂੰ ਉਹਦੀ ਕੁੜੀ ਦੀ ਡੈੱਡ ਬੋਡੀ ਮੰਜੇ 'ਤੇ ਪਈ ਸੀਗੀ।
ਅੱਛਾ ਜੀ।
ਅਸੀਂ ਉੱਥੇ ਮੰਜੇ ਤੋਂ ਉਹਦੀ ਫੋਟੋਆਂ ਵਗੈਰਾ ਖਿੱਚ ਕੇ ਅਤੇ ਅਸੀਂ ਆਪਣੇ ਨੂੰ ਇਨਵੈਸਟੀਗੇਸ਼ਨ ਵਾਸਤੇ ਹੋਸਪਿਟਲ ਦੀ ਮੋਚਰੀ 'ਚ ਜਮ੍ਹਾਂ ਕਰਾ ਦਿੱਤਾ।
ਹੂੰ। ਥਾਣੇਦਾਰ ਜੀ, ਜਦੋਂ ਤੁਸੀਂ ਪਿੰਡ ਪਹੁੰਚੇ ਆ, ਉੱਥੇ ਲੜਾਈ ਵੀ ਹੋ ਰਹੀ ਸੀਗੀ ਲੜਕੀ ਪੱਖ ਨਾਲ?
ਸਾਡੇ ਜਾਣ ਤੋਂ ਪਹਿਲਾਂ ਦੋਨੇ ਧਿਰਾਂ ਲੜਨ ਡਈਆਂ ਸੀਗੀਆਂ ਜੀ ਆਪਸ ਵਿੱਚ।
ਅੱਛਾ ਜੀ, ਹਾਂ।
ਜਦੋਂ ਅਸੀਂ ਗਏ ਹਾਂ, ਦੋਵਾਂ ਨੂੰ ਫਿਰ ਛਡਾਇਆ।
ਹਾਂ।
ਛਡਾਉਣ ਤੋਂ ਬਾਅਦ 'ਚ ਫਿਰ ਇਹਨਾਂ ਨੂੰ ਕੁੜੀ ਦੇ ਸਹੁਰੇ ਨੂੰ, ਘਰ ਵਾਲੇ ਨੂੰ ਅਤੇ ਸੱਸ ਨੂੰ ਅਸੀਂ ਇੱਕ ਕਮਰੇ 'ਚ ਸੈੱਟ ਕਰਕੇ ਨਾਲ ਆਪਣੀ ਮੁਲਾਜ਼ਮ ਬਿਠਾਈ ਉੱਥੇ।
ਹੂੰ। ਹੂੰ।
ਮੁੜ ਕੇ ਅਸੀਂ ਫਿਰ ਇਹਨਾਂ ਨੂੰ ਸੈਟਿਸਫਾਈ ਕਰਾ ਕੇ ਅਤੇ ਇਹਨਾਂ ਨੂੰ ਲੈ ਕੇ ਥਾਣੇ ਆ ਗਏ, ਨਾਲ ਹੀ ਡੈੱਡ ਬੋਡੀ ਲੈ ਕੇ ਆ ਗਏ ਅਸੀਂ ਉਸ ਵੇਲੇ।
ਹੂੰ। ਜੀ।
ਸਰ, ਇਹ ਦੱਸਿਆ ਜਾ ਰਿਹਾ, ਪਰਿਵਾਰ ਵੱਲੋਂ ਇਹ ਕਿਹਾ ਜਾ ਰਿਹਾ ਹੈਗਾ ਲੜਕੀ ਦਾ ਕਤਲ ਕੀਤਾ ਗਿਆ, ਕੁੱਟ-ਕੁੱਟ ਕੇ ਜਿਹੜਾ ਹੈਗਾ ਮਾਰਿਆ ਗਿਆ ਹੈਗਾ ਵਾ।
ਸਾਨੂੰ ਤਾਂ ਇਹ ਇਨਫੋਰਮੇਸ਼ਨ ਆਈ ਸੀ ਕਿ ਲੜਕੀ ਨੇ ਸੁਸਾਈਡ ਕੀਤਾ ਕਿ ਆਪਣੇ ਦਵਾਈ ਪੀਤੀ ਆ।
ਹੂੰ।
ਠੀਕ ਹੈ ਨਾ ਜੀ, ਕੋਈ ਨਹੀਂ ਮਿਲਿਆ।
ਕੋਈ ਸੁਸਾਈਡ ਨੋਟ ਮਿਲਿਆ ਉੱਥੋਂ ਤੁਹਾਨੂੰ? ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ 306 ਦਾ ਪਰਚਾ ਦਿੱਤਾ ਜੀ।
ਹੂੰ। ਤੇ ਪਰਿਵਾਰ ਪੱਖ ਵਾਲੇ ਕਹਿ ਰਹੇ ਆ ਕਿ ਇੱਕ ਬੰਦਾ ਹੋਰ ਆ ਜਿਹਦਾ ਨਾਮ ਹਰਜਿੰਦਰ ਸਿੰਘ ਆ, ਉਹਨੇ ਉੱਥੇ ਜਿਹੜੀਆਂ ਪਰਿਵਾਰ ਦੀਆਂ ਲੜਕੀ ਪੱਖ ਦੀਆਂ ਔਰਤਾਂ, ਉਹਨਾਂ ਦੇ ਉੱਤੇ ਵੀ ਵਾਰ ਕੀਤਾ ਹੈਗਾ, ਉਹਨਾਂ ਦੇ ਸੱਟਾਂ ਲੱਗੀਆਂ, ਉਹਦੇ ਤੇ ਕੀ ਕੋਈ ਕਾਰਵਾਈ ਕੀਤੀ ਹੈ?
ਹਰਜਿੰਦਰ ਸਿੰਘ ਕੱਲ੍ਹ ਦਾ ਇਹਨਾਂ ਨੇ ਸਾਨੂੰ ਕੋਈ ਲਿਖਾਇਆ ਨਹੀਂ। ਇਹਨਾਂ ਨੇ ਜੋ ਬਿਆਨਾਂ 'ਚ ਸਾਨੂੰ ਲਿਖਾਏ ਤਿੰਨ ਬੰਦੇ, ਤਿੰਨਾਂ ਬੰਦੇ ਮੈਂਸ਼ਨ ਕੀਤੇ ਆ। ਸਾਡੇ ਕੋਲ ਉੱਥੇ ਇਹਨਾਂ ਦਾ ਪੂਰਾ ਪਿੰਡ ਬੈਠਾ ਗਿਆ, ਦੋ ਸਰਪੰਚ, ਸਾਬਕਾ ਸਰਪੰਚ, ਸਾਰੇ ਬੰਦੇ ਬੈਠੇ ਹੈਗੇ, 40-50 ਬੰਦੇ ਸਾਡੇ ਕੋਲ ਬੈਠੇ ਆ, ਸ਼ਾਮ ਤੱਕ 7 ਵਜੇ ਤੱਕ ਬੈਠੇ ਰਹੇ ਆ। ਜੋ ਇਹਨਾਂ ਨੇ ਬਿਆਨ ਦਿੱਤੇ ਆ, ਰਛਪਾਲ ਸਿੰਘ ਨੇ, ਸੁਰਿੰਦਰ ਸਿੰਘ ਹੀ ਆ ਜੀ, ਸੁਰਿੰਦਰ ਸਿੰਘ ਨੇ ਜੋ ਬਿਆਨ ਦਿੱਤੇ, ਉਹ ਬਿਆਨਾਂ 'ਤੇ ਇਹਨਾਂ ਦੇ ਪਰਚਾ ਕਾਰਵਾਈ ਕਰਤੀ ਆਪਾਂ ਤਿੰਨਾਂ ਜਾਣਿਆਂ 'ਤੇ, ਸੱਸ ਤੇ, ਸਹੁਰੇ ਤੇ ਤੇ ਮੁੰਡੇ ਤੇ।